ਆਹ ਦੇਖੋ, ਬੱਸ ਡਿੱਗ ਗਈ ਵੀਰੇ। ਹੋਰ ਯਾਰ, ਬੰਦੇ ਬਹੁਤ ਆ, ਰੱਸੇ ਟੁੱਟੀ ਜਾਂਦੇ ਆ। ਉਹ ਛੋਡੀ ਓਏ, 2:20, 2 ਵਜੇ ਡਿੱਗੀ ਆ ਭਰਾਵੋ। ਕਿੰਨੇ ਬਾਈ ਬਣੇ ਲਾਈਵ ਨੂੰ ਸ਼ੇਅਰ ਕਰ ਦਿਓ ਯਾਰ ਅੱਗੇ ਅੱਗੇ, ਕਿਸੇ ਦੀ ਜਾਨ ਬਾਜੇ ਬਾਈ। ਆ ਜੌਨਸ ਵਾਲੇ ਨਾਲੇ 'ਚ ਹੀ ਡਿੱਗੀ ਆ। ਹੋ ਸਵਾਰੀ ਓਏ, ਹੋ ਪਿਆ ਜਵਾਕ ਓਏ, ਖੜ ਜਾ ਬਾਈ। ਹੋ ਦੇ ਲਾਲ ਟੋਪੀ ਤੇ।
ਹੋਰ ਯਾਰ, ਬਹੁਤ ਬੜਾ।
ਹੋ ਪਿਆ ਉਹ ਖੁੰਝੇ ਜਿੱਥੇ ਬਾਈ ਆ। ਨਿੱਕੇ ਨਿੱਕੇ ਜਵਾਕ ਵਿੱਚ ਵਾਵਾ ਮਰ ਗਏ ਬਈ ਯਾਰ। ਉਧਰੋਂ ਤਾਂ ਜਿਵੇਂ ਸਾਹਿਬਜ਼ਾਦੇ ਵਿਛੜ ਗਏ, ਮਾਤਾ ਗੁਜਰੀ, ਤੇ ਅੱਜ ਜਿਹੜੇ ਇੱਥੇ ਪਰਿਵਾਰ ਵਿਛੜ ਗਏ, ਨਹੀਂ ਮੇਲ ਹੁੰਦੇ ਓਏ ਰੱਬਾ ਦਸੰਬਰ ਦੇ ਵਿਛੜਿਆਂ ਦੇ। ਬਾਈ, ਤਲਵੰਡੀ ਤੋਂ ਬੱਸ ਆਉਂਦੀ ਸੀ, ਤਲਵੰਡੀ ਤੋਂ। ਕਿਸੇ ਦਾ ਆਪਦਾ ਰਿਸ਼ਤੇਦਾਰ ਕੋਈ ਵੀ, ਮਾਂ ਪਿਓ ਕੋਈ ਵੀ ਆਇਆ ਵੀਰੇ, ਤਲਵੰਡੀ ਤੋਂ ਜੇ ਹੁਣੇ ਚੜਿਆ, 2 ਵਜੇ ਡਿੱਗੀ ਆ ਬੱਸ ਵੀਰੇ ਚ। ਖੱਬੇ ਪਾਸੇ ਬੈਠੇ ਸੀ ਬੰਦੇ, ਉਹ ਪਾਣੀ 'ਚ ਹੀ ਡੁੱਬ ਗਏ। ਉਧਰਲੇ ਪਾਸਿਓਂ ਘੱਟੋ ਘੱਟ ਬਈ 20-30 ਫੁੱਟ ਥੱਲੇ ਡਿੱਗੀ ਆ ਬੱਸ। ਬਾਈ ਬਣੇ ਲਾਈਵ ਨੂੰ ਸ਼ੇਅਰ ਕਰ ਦਿਓ ਯਾਰ ਅੱਗੇ ਅੱਗੇ, ਕਿਸੇ ਦੀ ਜਾਨ ਬਾਜੇ ਬਾਈ। ਆ ਬੱਸ ਡਿੱਗ ਗਈ ਨਾਲੇ 'ਚ ਵੀਰੇ, ਜੌਨਸ ਵਾਲੇ ਤੇ ਕੋਟ ਸਮੀਰ ਦੇ ਸੰਨ 'ਚ ਜਿਹੜਾ ਨਾਲਾ ਬਈ, ਡਰੇਨ ਆਪਣਾ। ਆਹ ਦੇਖੋ, ਬੱਸ ਡਿੱਗ ਗਈ ਵੀਰੇ। ਜਿੰਨਾ ਹੋਦਾ ਭਰਾਵਾ, ਇਹ ਭਰਾ ਕੱਢੀ ਜਾਂਦੇ ਆ। ਬੱਸ ਕਿਹੜੀ ਆ ਇਹ? ਬਠਿੰਡਾ NGK ਬੱਸ ਆ ਵੀਰੇ, ਤਲਵੰਡੀ ਤੋਂ ਆਉਂਦੀ ਸੀ ਨਾ ਮਿਲਾ ਹਨਾ ਬਾਈ, ਤਲਵੰਡੀ ਤੋਂ ਆਉਂਦੀ ਸੀ। ਟਾਈਮ ਹੋ ਗਿਆ 2:20, 2 ਵਜੇ ਡਿੱਗੀ ਆ ਭਰਾਵੋ। ਕਿੰਨਿਆਂ ਦੇ ਕੋਈ ਸਵਾਰੀਆਂ ਤਲਵੰਡੀ ਤੋਂ ਚੜ੍ਹਨੀਆਂ ਵੀਰੇ, ਵੱਧ ਤੋਂ ਵੱਧ ਆ ਜਾਓ ਇੱਥੇ।
ਜੌਨ ਸਿੰਘ ਵਾਲੇ ਸੂਏ ਕੋਲੇ।
ਹਾਂ, ਜੌਨ ਵਾਲੇ ਨਾਲੇ 'ਚ ਹੀ ਡਿੱਗੀ ਆ। ਆ ਡਰੇਨ 'ਚ ਡਿੱਗ ਗਈ ਬਈ ਬੱਸ। ਅੱਗੇ ਸ਼ੇਅਰ ਕਰ ਦੋ, ਕਿਸੇ ਦੀ ਜਾਨ ਬਾਜੇ। ਹੁਣ ਤਾਂ ਕਰੇਨਾ ਮਹਿਕਮਾ ਬਹੁਤ ਆ ਗਿਆ ਬਈ।
ਬੰਦੇ ਹੈਗੇ ਵਿੱਚ?
ਹੋਰ ਯਾਰ, ਬੰਦੇ ਬਹੁਤ ਆ, ਰੱਸੇ ਟੁੱਟੀ ਜਾਂਦੇ ਆ। ਉਹ ਛੋਡੀ ਓਏ,
ਬੰਦੇ ਮਰੇ ਹੈਗੇ ਵਿੱਚ?
ਮਰ ਗਏ ਜਵਾਕ ਸੀ ਪਰਲੇ ਪਾਸੇ ਹੀ ਥੱਲੇ ਯਾਰ, ਪਰਲੇ ਪਾਸੇ ਵਾਲੇ ਵਾਲੇ ਹੋ ਗਏ। ਆਹ ਦੇਖੋ ਬਾਈ ਓਏ,
ਛੋਟੇ ਮਾਰੀ ਗਏ ਛੋਟੇ।
ਨਿੱਕੇ ਨਿੱਕੇ ਜਵਾਕ ਵਿੱਚ ਵਾਵਾ ਮਰ ਗਏ ਬਈ ਯਾਰ। ਬਾਈ, ਤਲਵੰਡੀ ਤੋਂ ਬੱਸ ਆਉਂਦੀ ਸੀ, ਤਲਵੰਡੀ ਤੋਂ।
ਤਲਵੰਡੀ ਤੋਂ।
ਤਲਵੰਡੀ ਤੋਂ ਤੁਰੀ ਆ।
ਉਧਰੋਂ ਆਏ ਯਾਰ।
ਉਧਰੋਂ ਆਈ ਆ ਇਹਨੂੰ, ਤਲਵੰਡੀ ਤੋਂ ਬਠਿੰਡੇ ਨੂੰ ਜਾਂਦੀ ਸੀ ਬਈ। ਆਹ ਦੇਖ ਲਓ, ਬੱਸ ਨਾਲੇ ਦੇ ਵਿੱਚ ਡਿੱਗ ਗਈ ਆਪਣੇ ਜੌਨਸ ਵਾਲੇ ਤੇ ਕੋਟ ਸ਼ਮੀਰ ਦੇ।
ਕੋਈ ਤਲਵੰਡੀ ਸਾਹਿਬ ਤੋਂ ਸਵਾਰੀ ਜਿਹੜੀ ਆ।
ਹਾਂ ਬਾਈ, ਕਿਸੇ ਵੀ ਜੇ ਕੋਈ ਕਿਸੇ ਦਾ ਆਪਦਾ ਰਿਸ਼ਤੇਦਾਰ ਕੋਈ ਵੀ, ਮਾਂ ਪਿਓ ਕੋਈ ਵੀ ਆਇਆ ਵੀਰੇ, ਤਲਵੰਡੀ ਤੋਂ ਜੇ ਹੁਣੇ ਚੜਿਆ, 2 ਵਜੇ ਡਿੱਗੀ ਆ ਬੱਸ ਵੀਰੇ ਚ।
ਹਾਂ, ਪੜਤਾਲ ਕਰੋ ਆਪਦੀ ਆਪਦੀ ਆ ਕੇ ਬੱਚਿਆਂ ਦੀ ਜਾਂ
ਆਪਦੇ ਬੱਚਿਆਂ ਦੀ, ਘਰ ਦੇ ਮੈਂਬਰਾਂ ਦੀ ਪੜਤਾਲ ਕਰੋ ਭਰਾਵੋ। ਇੱਥੇ ਬਹੁਤ ਜਾਮ ਲੱਗ ਗਿਆ ਸੜਕ ਤੇ, ਘੱਟੋ ਘੱਟ ਹਜ਼ਾਰਾਂ ਦੀ ਗਿਣਤੀ 'ਚ ਬੰਦੇ ਖੜੇ ਆ, ਕਰੇਨਾਂ ਨਾਲ ਲੱਗੇ ਪਏ ਆ ਲੋਕ। ਆਹ ਦੇਖ ਲਓ ਬਾਈ, ਡਰੇਨ 'ਚ ਡਿੱਗ ਗਈ ਯਾਰ ਬੱਸ।
ਉਧਰੋਂ ਆ ਗਿਆ ਕਹਿੰਦੇ, ਇੱਧਰ ਆ ਗਿਆ।
ਭੈਣ ਓਏ,
ਬੱਚੇ ਹੈਗੇ ਆ ਬਾਈ ਥੱਲੇ ਸਵਾਰੀਆਂ, ਬੱਚੇ ਹੈਗੇ ਬੱਚੇ।
ਹੋਰ ਉਧਰਲੇ ਜਿਹੜੇ ਪਰਲੇ ਪਾਸੇ ਖੱਬੇ ਪਾਸੇ ਬੈਠੇ, ਉਹਦਾ ਸਾਰੇ ਹੋ ਗਏ ਵਿਚਾਰੇ।
ਪਾਣੀ ਇੱਥੇ ਬੜਾ ਠੰਡਾ ਪਾਣੀ ਆ
ਡਰੇਨ ਚ ਡਿੱਗ ਪਈ ਹੈ
ਬਾਈ, ਇੱਕ ਪਤਾ ਕੀ ਚੱਕਰ
ਬਾਈ ਬਣੇ ਅੱਗੇ ਸ਼ੇਅਰ ਕਰ ਦਿਓ ਯਾਰ, ਕਿਸੇ ਦੀ ਜਾਨ ਬਚ ਜੇ ਬਾਈ ਯਾਰ।
ਸਾਰੀਆਂ।
ਮੀਂਹ ਪਈ ਜਾਂਦਾ ਇੱਕ ਤਾਂ ਉੱਤੋਂ ਵੀਰੇ।
ਪਿੰਡ ਕੋਲੇ ਨਾਲੇ ਉੱਤੇ ਗੰਦੇ ਨਾਲੇ ਚ ਉੱਥੇ ਡਿੱਗ ਪਈ 20 22 ਮੌਤਾਂ ਹੋ ਗਈਆਂ।
ਆਹ ਦੇਖੋ ਵੀਰੇ।
ਹਾਂ ਵੀ ਜਿਹਦਾ ਕੋਈ ਹੈ ਕੋਈ ਭੈਣ ਭਾਈ ਆ ਕੇ ਪਛਾਣ ਸਕਦੇ ਹੋ। NGK ਬੱਸ ਹੈ, 2 ਵਜੇ ਡਿੱਗੀ ਇੱਥੇ ਆ ਕੇ।
ਉਹ ਬਾਈ, ਇੰਗਲੈਂਡ ਦੇ ਭਾਰ ਨਾ ਦਿਓ, ਇੰਗਲੈਂਡ ਨਾਲ ਟੁੱਟ ਕੇ।
ਓਏ ਅਗਲੈਰਨ ਤੋਂ ਵੀ ਨਾ ਇੱਧਰ ਨੂੰ ਕਿਤੇ ਸਾਰੇ ਬਾਈ ਜੱਬ ਵੱਜੋ ਕਿਤੇ।
ਬਣਾ ਪੋਲਾ ਇਹ ਹੋਰ ਕੀ ਹੈ।
ਜਾਮ ਲੱਗਿਆ ਪਿਆ ਯਾਰ, ਲੋਕਾਂ ਨੂੰ ਟੱਪਣ ਦੀ ਹੋਈ ਪਈ, ਇੱਥੇ ਬੰਦੇ ਮਰੀ ਜਾਂਦੇ ਆ ਪਤੰਦਰੋ। ਟੱਪ ਜਾਓ, ਘੰਟਾ ਲੇਟ ਟੱਪ ਜਾਓ, ਦੱਸ ਕੀ ਹੋ ਜੂ ਇੱਥੇ ਤਾਂ।
ਥੱਲੇ ਆ ਗਏ ਜੀ।
ਕੱਢ ਲਿਆ ਕਿ ਨਹੀਂ?
ਹਾਂ, ਜਿਹੜੇ ਇਹਦੀ ਡੁੱਬੀ ਜਾਂਦੇ ਥੱਲੇ ਵਾਲੇ ਥੱਲੇ ਰਹਿ ਗਏ ਨਾ ਉਹ।
ਬਾਈ ਤਲਵੰਡੀ ਤੋਂ ਬੱਸ ਤੁਰੀ ਸੀ, NGK ਬੱਸ ਆ, ਬਠਿੰਡੇ ਨੂੰ ਜਾਂਦੀ ਸੀ। ਜੌਨਸ ਵਾਲੇ ਤੇ ਕੋਟ ਸ਼ਮੀਰ ਦੇ ਜਿਹੜਾ ਰਾਹ 'ਚ ਆਪਣੇ ਗੰਦਾ ਨਾਲਾ ਡਰੇਨ ਆਉਂਦਾ ਵੀਰੇ, ਉਹਦੇ 'ਚ ਬੱਸ ਉਲਟੀ ਆ। ਹਾਂ, ਸੇਮ ਨਾਲਾ ਸਾਡਾ ਬਈ, ਸਾਡੇ ਪਿੰਡ ਵਿਧੀ ਟੱਪਦਾ ਗੰਦਾ ਨਾਲੇ ਕਹਿੰਦੇ ਸੇਮ ਨਾਲਾ ਇਹ।
ਗੰਦਾ ਨਾਲ ਹੀ ਹੈ ਇਹ।
ਹਾਂ, ਉਹਦੇ 'ਚ ਬੱਸ ਵੀਰੇ ਡਿੱਗੀ ਆ।
ਜੌਨ ਸਿੰਘ ਵਾਲਾ ਕਹਿੰਦੇ।
ਜੇ 2 ਵਜੇ ਤੁਹਾਡਾ ਕੋਈ ਰਿਸ਼ਤੇਦਾਰ, ਮਾਂ ਪਿਓ, ਭੈਣ ਭਰਾ ਕੋਈ ਵੀ ਵੀਰੇ ਬੱਸ 'ਚ ਚੜਿਆ, ਆਪਦੀ ਪੜਤਾਲ ਕਰ ਲਓ ਵੀਰੇ। ਆਹ ਦੇਖੋ ਬਈ ਯਾਰ, ਕੁਛ ਮੌਤਾਂ ਵੀ ਹੋਊਗੀਆਂ ਬਾਈ। ਵਿਚਾਰੇ ਜਿਹੜੇ ਖੱਬੇ ਪਾਸੇ ਬੈਠੇ ਸੀ ਬੰਦੇ, ਉਹ ਪਾਣੀ 'ਚ ਹੀ ਡੁੱਬ ਗਏ ਉਧਰਲੇ ਪਾਸਿਓਂ। ਸੱਜੇ ਪਾਸੇ ਕੁਛ ਬੰਦੇ ਬਚਾਏ ਵੀ ਉਹਨਾਂ ਨੇ। ਕ੍ਰੇਨ ਲੱਗੀ ਪਈ ਆ ਖਿੱਚਣ। ਆ ਬਾਈ ਐਂਗਲ ਤੇ ਵੀ ਭਾਰ ਨਾ ਦੋ, ਕਈ ਵਾਰੀ ਇਹ ਵੀ ਵਿੰਗੀ ਹੋ ਜੇ ਬੰਦਾ ਭਾਰ ਨਾ, ਤੁਸੀਂ ਵੀ ਸਾਰੇ ਡਿੱਗ ਜਾਓਗੇ ਤੇ ਇੱਧਰ। ਆਹ ਦੇਖੋ ਬਾਈ ਯਾਰ। ਹੈਂ, ਹੈਡਰਾ ਵੀ ਆਉਂਦਾ, ਰੱਸੇ ਬਈ ਟੁੱਟ ਜਾਂਦੇ ਯਾਰ, ਵਜਨ ਕਿਹੜਾ ਥੋੜਾ ਯਾਰ। ਹੁਣ ਮੌਕੇ ਤੇ ਕਿਹਦਾ ਹਨਾ, ਹੁਣ ਵਿਚਾਰੇ ਲੱਗਣ ਵਾਲੇ ਲੱਗੇ ਵੀ ਪਿਆ ਨਾਲ, ਹੁਣ ਸਾਰੇ ਬੰਦੇ ਤਾਂ ਉਹਨਾਂ ਜਾ ਕੇ ਹੈਲਪ ਵੀ ਨਹੀਂ ਬਈ, ਵਿੱਚ ਵੀ ਨਹੀਂ ਵੜ ਸਕਦੇ ਹਨਾ
ਚੀਜ਼ਾਂ ਵਾਲੀਆਂ ਖੜੀਆਂ। ਬੰਦੇ ਮਰ ਗਏ,
ਬੰਦੇ। ਪਰਲੇ ਪਾਸੇ ਜਿਹੜੇ ਬੈਠੇ ਉਹ ਤਾਂ ਯਾਰ ਬਹੁਤ ਨੱਪੇ ਗਏ ਪਾਣੀ।
20-22 ਬੰਦੇ ਮਰ ਗਏ ਨੇ। ਉਹ ਜਵਾਕ ਨਿੱਕੇ ਨਿੱਕੇ 7-8 ਦਾ ਜਵਾਕ ਬੰਦੇ ਵਿੱਚ ਪਏ ਨੇ, ਡੁੱਬ ਗਏ ਸੀਗੇ। ਨਿਕਲੇ ਤਾਂ ਜਿਹੜੇ ਉੱਤੇ ਉੱਤੇ ਸੀ ਕੱਢ ਲਏ।
ਹਾਏ ਓ ਰੱਬਾ,
15-20 ਤਾਂ ਹੋ ਗਈ।
ਬਾਬਾ ਜਵਾਕ ਜਵੂਕ ਜਿਹੜੇ ਪਰਲੇ ਪਾਸੇ ਬੈਠੇ ਸੀ, ਉਹ ਤਾਂ ਬਾਬਾ ਮਰ ਗਏ ਯਾਰ।
ਇਹ ਤਾਂ ਦੱਸਣਗੇ ਹੁਣ।
ਜਿਹੜੇ ਉਹ ਪਰੇ ਹਜੇ ਤਾਂ ਵਿੱਚ ਕੀ ਪਤਾ ਉਹ ਕਿਹੜਾ ਵਿੱਚ ਵੜ ਕੇ ਕੱਢੀ ਜਾਂਦੇ ਜਵਾਕ ਤਾਂ ਹਜੇ ਉਧਰ ਵਿੱਚ ਕੌਣ ਵੜਦਾ ਬਈ।
ਬਈ ਤੇਜ਼ ਭਜਾਉਂਦੇ ਹੀ ਬਾਲੀਆਂ ਯਾਰ ਇਹ।
ਬਾ ਯਾਰ ਕਿਸਮਤ ਲਾ ਤੇਜ਼, ਜਦੋਂ ਐਡੇ ਉੱਚੋਂ ਡਿੱਗ ਕੇ ਬੱਸ ਵੀਰੇ, ਘੱਟੋ ਘੱਟ ਬਈ 20-30 ਫੁੱਟ ਥੱਲੇ ਡਿੱਗੀ ਆ ਬੱਸ। ਡਰੇਨ ਉੱਚਾ ਬਹੁਤ ਆ ਪੁਲ ਵੀਰੇ ਪਾਣੀ 'ਚ।
ਬਈ ਯਾਰ ਹੌਲੀ ਨਹੀਂ ਕਰਦੇ ਕਿ ਇੱਥੇ ਆ ਕੇ ਤਾਂ ਗਏ ਇਹ ਬੱਸਾਂ, ਅਸੀਂ ਵੀ ਆਉਣੇ ਆ।
ਇੱਕ ਪੁਲ ਵੀ ਥੋੜਾ ਜਿਹਾ ਤੰਗ ਆ ਤੇ ਬਸ ਕੁਦਰਤੀ ਕੁਛ ਵੀ ਲਾ ਲਓ ਵੀਰੇ, ਹੌਲੀ ਤੇਜ਼ ਆਪਾਂ ਹਨਾ, ਕਿਸੇ ਦਾ ਊਂ ਜੀ ਨਹੀਂ ਕਰਦਾ ਹੁੰਦਾ, ਡਰਾਈਵਰ ਦਾ ਜੀ ਕਰਦਾ ਵੀਰੇ ਵਿੱਚ ਡਿੱਗੂਗਾ ਯਾਰ ਹਨਾ।
ਆਨੀ ਸਾਰ ਨੂੰ ਇਹਨਾਂ ਦੀ ਬੱਸ ਜਾਣ
ਹਾਂ, ਆਪਦੇ ਹਰੇਕ ਨੂੰ ਵੀਰੇ ਜਾਨ ਪਿਆਰੀ ਹੈ, ਤਾਂ ਆਪਾਂ ਐ ਨਹੀਂ ਕਹਿ ਸਕਦੇ ਕੋਈ ਡਰਾਈਵਰ ਐ ਉਹਦਾ ਜੀ ਕਰਦਾ ਵੀਰੇ ਇਹਨਾਂ ਨੂੰ ਆਪਦਾ।
ਪਤਾ ਨਹੀਂ ਲੱਗਦਾ ਉਦੋਂ। ਨਹੀਂ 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 ਨਹੀਂ, ਜਦੋਂ ਕੰਮ ਹੋਣਾ ਹੋਵੇ ਤਾਂ ਕੋਈ ਪਤਾ ਲੱਗਦਾ ਯਾਰ ਬਾਈ।
ਹਾਂ, ਇਹ ਤਾਂ ਬਸ ਤੁਸੀਂ
ਹਾਂ, ਟਾਈਮ ਹੁੰਦਾ ਇਹ ਹੋਣਾ ਹੁੰਦਾ ਹਾਦਸਾ।
ਕਹਿ ਨਹੀਂ ਸਕਦੇ ਕਿਸੇ ਨੂੰ ਕੁਛ, ਕਿਸਮਤ ਜਾਂ ਜੋ ਵਿਚਾਰਿਆਂ ਨੇ ਹਨਾ।
ਅੱਗੇ ਵੀ ਰੋਜ਼ ਤੁਰਦੀ ਹੈ ਬੱਸ ਇਹੀ ਰੂਟ ਤੇ।
ਹਾਂ ਬਾਈ ਜੀ, 2 ਵਜੇ ਬੱਸ ਤਲਵੰਡੀ ਤੋਂ ਚੱਲੀ ਆ, 2:05-10 ਮਿੰਟਾਂ ਤੇ ਬੱਸ ਤੁਰੀ ਸੀ ਉੱਥੋਂ। ਤੇ ਆਪਣੇ ਅਗੇ ਜੀਵਨ ਸਿੰਘ ਵਾਲਾ ਵੀਰੇ, ਜਦੋਂ ਡਰੇਨ ਆਉਂਦਾਗਾ ਕੋਟ ਸ਼ਮੀਰ ਤੇ ਜੀਵਨ ਸਿੰਘ ਵਾਲੇ ਦੇ ਵਿਚਾਲੇ, ਉੱਥੇ ਆ ਕੇ ਬੱਸ ਇੱਕਦਮ ਵਿੱਚ ਡਿੱਗ ਗਈ ਵੀਰੇ।
ਭਰੀ ਫੁੱਲ ਸੀਗੀ।
ਭਰੀ ਸੀ ਸਵਾਰੀਆਂ ਦੀ ਫੁੱਲ ਵੀਰੇ। ਹੋਰ
ਹੋਰ ਆ ਖੜੇ ਸੀਗੇ ਵਿੱਚ, ਕਹਿੰਦੇ ਖੜੇ ਸੀਗੇ।
ਬਾਈ ਬਣੇ ਯਾਰ ਅੱਗੇ ਸ਼ੇਅਰ ਕਰ ਦਿਓ ਕਿਸੇ ਭਰਾ ਦੀ, ਕਿਸੇ ਦਾ ਮਾਂ ਪਿਓ, ਕਿਸੇ ਦਾ ਭੈਣ ਭਾਈ ਹਨਾ, ਜਿਹੜਾ ਬਾਈ ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਕਈ ਵਾਰੀ ਬਠਿੰਡੇ ਨੂੰ ਜਾਂ ਰਾਹ 'ਚ ਭਾਗੀ ਬਦਰ ਜਾਂ ਆਪਣਾ ਕੋਟ ਸ਼ਮੀਰ ਇੱਧਰ ਨੂੰ ਕਿਸੇ ਨੇ ਜਾਣਾ ਸੀ ਜਾਂ ਉਹਨਾਂ ਦਾ ਕੋਈ।
ਕੋਈ ਪਤਾ ਨਹੀਂ ਲੱਗਦਾ।
ਹਾਂ ਹੁਣ ਵੀਰੇ ਬਾਕੀ ਇਹ ਰੋਡ ਵੀ ਬੰਦ ਆ ਹੁਣ ਬਿਲਕੁਲ ਬਾਈ, ਇੱਧਰ ਨੂੰ ਹਜੇ ਤਾਂ।
ਜਿਉਂ ਸੈਲ ਤਾਂ ਇਹਨੂੰ
ਹਾਂ
ਮੁੜ ਜਾਣ ਜੱਥੇ ਵਾਲੇ ਨੂੰ।
ਤਲਵੰਡੀ ਰੋਡ ਹਾਂ ਬੰਦ ਆ ਵੀਰੇ, ਜਿਹੜਾ ਮੰਨ ਕੇ ਤਲਵੰਡੀ ਤੋਂ ਆਪਣੇ ਬਠਿੰਡੇ ਨੂੰ ਇਹ ਰੋਡ ਹਜੇ ਤਾਂ ਫਿਲਹਾਲ ਬੰਦ ਆ ਬਾਈ, ਐ ਨਹੀਂ ਪਤਾ 2-4 ਘੰਟੇ ਕਿੰਨਾ ਹੀ ਬੰਦ ਰਹੂ, ਹਜੇ ਬੰਦ ਆ। ਆਵੇ ਇੱਥੇ ਘੱਟੋ ਘੱਟ ਹੁਣ ਹਜ਼ਾਰਾਂ ਦੀ ਗਿਣਤੀ ਦਾ ਇੱਥੇ ਕਤਾਰਾਂ ਐ ਲੱਗੀਆਂ ਪਈਆਂ ਲੰਮੀਆਂ।
ਤਲਵੰਡੀ ਤੋਂ ਕੋਟਸ਼ਮੀਰ ਬੰਦ ਗਏ
ਤੇ ਵਿੱਚੋਂ ਸਵਾਰੀਆਂ ਸਵੂਰੀਆਂ ਕੱਢੀਆਂ ਮਾੜਾ ਮੋਟਾ ਕਿ ਯਾਰ ਇਹ ਤਾਂ ਉਹੀ ਨਹੀਂ ਪਤਾ ਹੀ ਨਹੀਂ ਹੈ।
ਕੱਢੇ ਆ 15-20 ਨੇ ਕੱਢਤੇ, 20-22, ਹਾਂ 20-22 ਨੇ ਕੱਢਤੇ।
ਕੱਢ ਤੇ ਉਧਰਲੇ ਪਾਸੇ ਵਾਲੇ ਨਹੀਂ ਮੰਨ ਕੇ ਹੋ ਹੋਇਆ ਨਾ।
ਇਧਰਲੇ ਪਾਸੇ ਹੁਣ ਕੱਢਣਗੇ ਜਿਹੜੇ ਬੱਚੇ ਆ ਨਾ ਬਾਹਲੇ ਛੋਟੇ, ਉਹ ਮਰੇ ਦੱਸਦੇ ਵਿੱਚ ਬਾਹਲੇ ਡੁੱਬ ਕੇ, ਉਹਨਾਂ ਦੇ ਮੂੰਹ 'ਚ ਪਾਣੀ ਪੈ ਗਿਆ ਵਿਚਾਰਿਆਂ ਦੇ।
ਹਾਂ ਹਾਂ
ਤਿੰਨ ਚਾਰ ਦਾ ਮੂੰਹ ਤੇ ਜਦੋਂ ਮੈਂ ਮੂਧੇ ਪਾਏ ਪਏ ਸੀ, ਉਹ ਪਾਣੀ ਕੱਢੀ ਜਾਂਦੇ ਉਹਨਾਂ ਮੂੰਹ ਤੋਂ।
ਪਾਣੀ ਦਾ ਬਾਈ ਅੱਛਾ।
ਹਾਂ ਮੂਧੇ ਪਾਏ ਪਏ ਉੱਤੇ, ਉਹ ਤਾਂ ਲੈ ਗਏ ਹਸਪਤਾਲ।
ਤੁਸੀਂ ਬਾਈ ਕਿੱਧਰ ਨੂੰ? ਇਹ ਤਾਂ ਬਠਿੰਡੇ ਨੂੰ ਜਾਂਦੇ ਸੀ।
ਅਸੀਂ ਇੱਧਰ ਨੂੰ ਆਉਂਦੇ ਪਏ ਬਠਿੰਡੇ ਇੱਧਰ ਨੂੰ।
ਅੱਛਾ ਅੱਛਾ, ਠੀਕ ਆ ਠੀਕ ਆ।
ਇੱਕ ਕੁੜੀ ਦੀ ਵਿਚਾਰੀ ਦੀ 20-22 ਸਾਲ ਦੀ ਕੁੜੀ ਇੱਕ ਕੱਲ੍ਹ ਹੀ ਪਾੜੀ ਪਈ ਸੀ।
ਅੱਛਾ ਯਾਰ,
ਐ ਹੋਈ ਪਈ।
ਭੈਣ ਦੀ ਰੱਬਾ ਓਏ। ਵਾਕਈ ਬਾਈ ਦਸੰਬਰ ਦੇ ਵਿਛੜੇ, ਉਧਰੋਂ ਤਾਂ ਜਿਵੇਂ ਸਾਹਿਬਜ਼ਾਦੇ ਵਿਛੜ ਗਏ, ਮਾਤਾ ਗੁਜਰੀ, ਤੇ ਅੱਜ ਜਿਹੜੇ ਇੱਥੇ ਪਰਿਵਾਰ ਵਿਛੜ ਗਏ, ਨਹੀਂ ਮੇਲ ਹੁੰਦੇ ਓਏ ਰੱਬਾ ਦਸੰਬਰ ਦੇ ਵਿਛੜਿਆਂ ਦੇ।
ਮਿੰਟੋ ਮਿੰਟ ਹੀ ਆ ਜਾਂਦੇ ਹੈਗੇ।
ਆਹ ਦੇਖ ਬਾਈ ਬੱਸ ਦਿਖਾਣਾ ਤੁਹਾਨੂੰ ਜ਼ੂਮ ਕਰਕੇ। ਆਹ ਸਾਰੇ ਭਰਾ ਜਿਹੜੇ ਲੱਗੇ ਪਏ ਆ ਵਿਚਾਰੇ, ਕੋਈ ਰੱਸੇ ਕਹੀ ਜਾਂਦਾ, ਕੋਈ ਜਿਹੜੀ ਆ ਟੇਢੀ ਹੋ ਕੇ ਨਾ ਵੀਰੇ ਇਧਰਲੇ ਪਾਸੇ ਜਿਹੜੇ ਥੱਲੇ ਆ ਗਏ ਨਾ ਪਾਣੀ ਨਾਲ, ਉਹਨਾਂ ਦਾ ਨੁਕਸਾਨ ਵਾਹਵਾ ਹੋ ਗਿਆ ਬਾਈ ਯਾਰ। ਬਾਈ ਤਲਵੰਡੀ ਤੋਂ ਜਿਹੜਾ ਬਠਿੰਡੇ ਨੂੰ ਰੋਡ ਜਾਂਦਾ ਉਹ ਬੰਦ ਆ ਬਾਈ ਜੀ। ਬੱਸ ਇੱਥੇ ਡਰੇਨ 'ਚ ਡਿੱਗ ਗਈ। ਕਿਸੇ ਦਾ ਵੀ ਕੋਈ ਭੈਣ ਭਰਾ, ਮਾਂ ਪਿਓ, ਰਿਸ਼ਤੇਦਾਰ ਵੀਰੇ ਤਲਵੰਡੀ ਤੋਂ ਜਿਹੜਾ ਬਠਿੰਡੇ ਨੂੰ ਕੋਈ ਆ, ਬਾਰ-ਬਾਰ ਬੋਲੀ ਜਾਂਦੇ ਆ, ਜਾਂਦਾ ਸੀ, ਆਪਦੀ ਪੜਤਾਲ ਕਰ ਲਓ ਵੀਰੇ। ਬਹੁਤ ਬੰਦਿਆਂ ਦੀਆਂ ਮੌਤਾਂ ਵੀ ਹੋ ਗਈਆਂ ਇੱਥੇ ਬੱਸ 'ਚ। ਬਾਈ ਬਣੇ ਅੱਗੇ ਸ਼ੇਅਰ ਕਰ ਦਿਓ, ਕਿਸੇ ਦਾ 100 ਰਿਸ਼ਤੇਦਾਰ ਕਿਸੇ ਦਾ ਆਪਦਾ ਪਤਾ ਸ਼ਤਾ ਲੈ ਲੈਣ, ਪਹੁੰਚ ਜਾਣ ਮੌਕੇ ਤੇ। ਆਹ ਦੇਖ ਲਓ ਬਾਈ।
ਹਾਂ, ਤਾਂ ਇੱਥੇ ਖੜੇ ਆ ਜਿਉਣ ਸਿੰਘ ਵਾਲੇ ਬੱਸ ਦੇ ਉੱਤੇ ਗੰਦੇ ਨਾਲੇ 'ਚ 25 20 20 25 ਬੰਦੇ ਸੀਗੇ, ਨਿੱਕੇ ਨਿੱਕੇ ਜਵਾਕ ਮਰ ਗਏ।
ਹੋਰ ਯਾਰ ਜਵਾਕ ਮਰ ਗਏ, 10-15 ਜਵਾਕ ਮਰ ਗਏ ਜਿਹੜੇ ਖੱਬੇ ਪਾਸੇ ਪਰੇ ਬੈਠੇ ਸੀ। ਬਾਈ ਕਹਿੰਦਾ ਬਾਈ ਇੱਥੇ ਜਾਂਦਾ ਸੀ ਉਦੋਂ ਕਹਿੰਦਾ ਇੱਧਰਲੇ ਜਿਹੜੇ ਤਾਂ ਬੈਠੇ ਸੀ ਸੱਜੇ ਪਾਸੇ ਉਹਦਾ ਕੱਢ ਲਏ ਬੰਦੇ, ਜਿਹੜੇ ਪਾਣੀ ਕਣੀ ਡਿੱਗੀ ਬੱਸ ਬਈ ਉਹ ਵਾਹਵਾ ਵਿੱਚ ਜਵਾਕਾਂ ਦਾ ਨੁਕਸਾਨ ਹੋ ਗਿਆ ਵੀਰੇ।
ਇੱਥੇ ਵੀਡੀਓ ਕਾਲ ਲਾ ਤੈਨੂੰ ਦਿਖਾਵਾਂਗੇ। 6-6 ਸਾਲਾਂ ਦੇ ਐ ਇੱਕ ਧੌਣ ਚੱਕੇ, ਦੂਜੇ ਪਾਸੇ ਧੌਣ ਸੁੱਟ ਲਏ। ਕਹਿੰਦਾ ਉੱਤੇ ਇੱਕ ਭਾਈ ਸੀਗਾ ਨਾਲ ਕੋਟ ਕਾਲਾ ਜਿਹਾ ਪਾਇਆ ਸੀ ਤੇ ਉਹ ਵਿਚਾਰਾ ਪੱਟੀ ਜਾਂਦਾ, ਕਹਿੰਦਾ ਇਹ ਮੇਰੇ ਤਾਂ ਬੁੜੀ ਵੀ ਮਰ ਗਈ, ਦੋ ਜਵਾਕ ਸੀਗੇ ਉਹ ਉੱਤੇ ਬੈਠਾ ਰੋਈ ਜਾਂਦਾ ਵਿਚਾਰਾ, ਕਹਿੰਦਾ ਸਾਨੂੰ ਕੱਢ ਲਓ।
ਉਹ ਛੋਡੀ ਓਏ
ਆ ਇੱਥੇ ਹੀ ਖੜੇ ਆ ਬਾਲੇ ਜ਼ਿਆਦਾ 20-25 ਜਣੇ ਹਜੇ ਤਾਂ ਕੱਢਣਗੇ ਬਸ।
ਦੇਖੀ ਦੇਖੀ ਵੀਰੇ, ਦੇਖੀ ਦੇਖੀ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਹਾਂ ਨਾ, ਜਿਹੜੇ ਪਾਣੀ ਦੇ ਡੁੱਬ ਕੇ ਮਰ ਗਏ ਨਾ ਉਹ
ਦੇਖੀ ਦੇਖੀ, ਹਾਂ, ਨਹੀਂ ਨਹੀਂ ਨਹੀਂ,
ਦੇਖ ਦੇਖ ਕਿਤੇ ਮੈਨੂੰ ਵੀ ਠੋਕੇ ਉਧਰ।
ਲੱਗਦੀਆਂ ਕਿਰਨ ਨਾ
ਬਚ ਗਈਆਂ ਸਾਰੇ ਕੋਈ ਯਾਰ।
ਸਵਾਰੀਆਂ ਕਿੱਥੇ ਬਾਜੀਆਂ ਬਾਈ, ਵਾਹਵਾ ਵਿਚਾਰੇ ਵਿੱਚੋਂ ਕੱਢੇ ਮਰ ਗਏ ਵਿੱਚ ਤਾਂ ਵਾਹ ਬੰਦੇ ਜਿਹੜੇ ਆ ਪਰਲੇ ਪਾਸੇ ਤਲਵੰਡੀ ਤੋਂ ਹੁੰਦੀ ਸੀ ਇੱਧਰ ਨੂੰ ਬਠਿੰਡੇ ਨੂੰ, ਤੇ ਪੁਲ ਚ ਇੱਕਦਮ ਜਿਹੜੇ ਹੁਣ ਇੱਧਰਲੇ ਪਾਸੇ ਸੀ ਉਹ ਦੇਖੋ ਡੁੱਬ ਗਏ ਠੰਡੇ ਗੰਦੇ ਪਾਣੀ 'ਚ ਯਾਰ, ਹਨਾ।
ਅੱਛਾ, ਹਾਂ, ਉਹ ਡੁੱਬ ਗਏ, ਡੁੱਬ ਗਏ ਹਨਾ, ਉਹ ਡੁੱਬ ਗਏ। ਘੱਟ ਤਾਂ ਬਹੁਤ ਹੋ ਗਿਆ, ਕਰੇ ਕੀ ਲੋਕਾਂ ਨਾਲ ਯਾਰ।
ਇਕੱਠ ਹੁਣ ਲੋਕ ਸਾਰੇ ਵਿੱਚ ਤਾਂ ਵੜ ਨਹੀਂ ਸਕਦੇ, ਹੁਣ ਸਾਰੇ ਇੰਨੇ ਹੁਣ ਬੱਸ ਤੇ ਚੜ ਗਏ, ਉਹ ਤਾਂ ਸਗੋਂ ਦੀ ਬੱਸ ਥੱਲੇ ਵੱਜੂਗੀ।
ਹਾਂ,
ਜਿਹੜੇ ਵਿੱਚ ਮਰੇ ਆ ਉਹਨਾਂ ਨੂੰ
ਨਹੀਂ, ਉਹ ਲਿਆਉਣਾ ਹੈਲਡਰਾ ਲਿਆਉਣੀ ਯਾਰ।
ਉਹ ਰੱਸੇ ਟੁੱਟ ਜਾਂਦੇ, ਪਹਿਲਾਂ ਪਾਏ ਸੀ ਬੱਸ ਕਿਸੇ ਹਿਸਾਬ ਨਾਲ ਹੈਡਰਾ ਵੀ ਆਉਂਦਾ, ਹੁਣ ਇੰਨੀ ਭੀੜ ਹੀ ਵਾਲੀ, ਟ੍ਰੈਫਿਕ ਹੀ ਵਾਲੀ ਖੜੀ, ਟੱਪ ਨਹੀਂ ਰਿਹਾ ਉਧਰ।
ਹਾਂ, ਹੈਲਡਰਾ ਵਾਧੂ ਖੜੀਆਂ ਨੇ।
ਹਾਂ ਆਪਣੇ ਇੱਥੇ
ਪਤਾ ਨਹੀਂ, ਰੱਸੇ ਤਾਂ ਨਹੀਂ ਕੱਟਣੇ ਦੇ ਮੂਰੇ ਐਡਰੇ ਕੱਢੂ।
ਹਾਏ ਓ ਮੇਰਾ ਰੱਬਾ, ਰੱਸੇ ਟੁੱਟ ਜਾਂਦੇ ਆ ਜਦੋਂ ਦਾ ਪੈਂਦੇ ਆ ਭਾਰ ਵੀਰੇ, ਕਿਹੜਾ ਉਹ ਤੁਹਾਡੀ ਹੋਰ ਥੱਲੇ ਨੂੰ ਜਾਂਦੀ ਆ।
ਵੀਡੀਓ ਬਣਾਈ ਜਾਂਦੀ ਆ।
ਖੜ ਜਾ ਓਏ।
ਉਹ ਵੀਡੀਓ ਤਾਂ ਹੁਣ ਕੀ ਯਾਰ ਉਹ।
ਵੀਡੀਓ ਹੁਣ ਵੀਰੇ ਸਾਰੇ ਤਾਂ ਬੰਦੇ ਥੱਲੇ ਵੀ ਨਹੀਂ ਜਾ ਸਕਦੇ ਹਨਾ ਬਾਈ ਯਾਰ। ਉਹ ਦੇਖ।
ਉਹ ਦੇਖ ਸਿੱਧੀ ਖੜੀ ਜਾਂਦੀ ਦੇਖਦੀ ਆ ਕਿ ਨਹੀਂ?
ਹੈਂ?
ਖੜ ਜਾ, ਚੱਕ ਕੇ।
ਆ ਹੁਣ ਸਿੱਧੀ ਕਰੀ ਆ, ਹੁਣ ਸਿੱਧੀ ਕਰੀ ਆ।
ਹੋ ਸਵਾਰੀ ਓਏ, ਹੋ ਪਿਆ ਜਵਾਕ ਓਏ, ਖੜ ਜਾ ਬਾਈ।
ਆ ਹੁਣ
ਹੋ ਉਹਦੇ ਲਾਲ ਟੋਪੀ ਤੇ।
ਹੋਰ ਯਾਰ, ਬਹੁਤ ਬੜਾ ਕੰਮ ਹੋਇਆ।
ਹੋ ਪਿਆ ਹੋ ਖੁੰਝੇ ਦੇ ਜਿੱਥੇ ਬਾਈ ਆ।
ਪੁਲਿਸ ਵਾਲੇ ਬਣਨ ਲੱਗੇ ਹੁਣ।
ਯਾਰ ਕਿਆ ਕਾਰਨ ਕੀ ਬਣਾ ਵੀਰੇ ਯਾਰ?
ਕਾਰਨ ਵੀਰੇ ਤਲਵੰਡੀ ਹੁਣ ਵਿੱਚ ਹੀ ਡਿੱਗ ਗਈ, ਕਾਰਨ ਤਾਂ ਇਹ ਬਣਿਆ ਵੀ
ਐਨਡੀ
ਨਹੀਂ ਨਹੀਂ, ਕਾਰਨ ਇਹ ਤੋਂ ਮੂਹਰੇ ਕੀ ਹੋ ਗਿਆ ਫਿਰ ਆ ਕੇ?
ਡਿੱਗ ਗਈ ਬਸ। ਰੱਬੀ ਕੋਈ ਕਹਿ ਸਕਦਾ ਹੁਣ ਬਾਈ ਯਾਰ ਹਨਾ।
ਦੇਖਦੀ ਆ ਕਿ ਨਹੀਂ?
ਮੈਂ ਤਾਂ ਇੱਧਰ ਫੀਡ ਬਣਾਉਣ ਆਇਆ ਸੀ, ਉੱਥੇ ਉਹਨਾਂ ਨੇ ਰੋਕਤਾ, ਕਹਿੰਦੇ ਬਾਈ ਇੱਧਰ ਨਾ ਜਾ, ਬੱਸ ਹੋ ਗਈ।
ਹੈ
ਵਿੱਚ
ਦੀਦਾ ਹੁਣ
ਕੱਢਣਗੇ ਬੰਦੇ ਸਾਰੇ ਵਿੱਚੋਂ ਹੁਣ।
ਉਹ ਉਹਦੇ ਕੱਢੀ ਜਾਂਦੇ।
ਭਰੀ ਸੀ ਯਾਰ।
ਸਿੱਧੀ ਕਰ ਲਈ ਬਸ ਕਰਾਂ।
ਬੱਸ ਤਾਂ ਸਿੱਧੀ ਤਾਂ ਹੋ ਗਈ ਕੇਰਾਂ। ਬਚੇ ਵੀ ਆ ਬਾਈ ਬੰਦੇ, ਬਚੇ ਵੀ ਆ, ਇਹੋ ਜਿਹੀ ਗੱਲ ਤਾਂ ਨਹੀਂ, ਸਾਰੇ ਨਹੀਂ ਬਈ ਉਹ ਹੋਏ।
10-12 ਬਚੇ ਮਹਾ ਯਾਰ,
ਮਹਾਂ ਕੋਈ 10 12 ਬਚੇ ਆ ਵਿੱਚੋਂ। ਬੱਸ ਭਰੀ ਸੀ ਫੁੱਲ ਤਾਈਂ ਵਿੱਚ ਖੜੇ ਸੀਗੇ ਵਿੱਚ।
ਉਹ ਕੱਢੀ ਜਾਂਦੇ
ਮੀਡੀਆ ਵੀ ਆ ਗਿਆ ਹੁਣ।
ਮੀਟ ਗਏ ਤਾਂ ਹੁਣ ਆ ਸਾਰੇ ਮੀਟ ਗਏ ਆਪਣੇ ਵਰਗੇ ਹੁਣ ਮੰਨ ਕੇ ਯਾਰ।
ਦਿਸੀ ਜਾਂਦੇ ਨਾ। ਉਹ ਉਹ ਵਿੱਚ ਵੜੀ ਜਾਂਦੇ, ਹੁਣ ਕੱਢਣਗੇ ਉਹਨਾਂ ਨੂੰ ਬੰਦਿਆਂ ਨੂੰ ਮਰਿਆਂ ਨੂੰ। ਕੋਲੇ ਪਾਣੀ ਬੜਾ ਖੜਾ, ਮੇਰੇ ਤਾਂ ਆਪ ਲੱਤਾਂ 'ਚ ਪਾਣੀ ਵੜ ਗਿਆ ਅੱਗੇ ਯਾਰ।
ਡਰਾਈਵਰ ਬਚ ਗਿਆ, ਕਿਵੇਂ ਹੋਇਆ ਡਰਾਈਵਰ?
ਡਰਾਈਵਰ ਦਾ ਕਿਵੇਂ ਕਿ ਪਤਾ ਨਹੀਂ ਡਰਾਈਵਰ ਦਾ
ਡਰਾਈਵਰ ਦਾ ਪਤਾ ਨਹੀਂ ਲੱਗਿਆ ਯਾਰ, ਕੁਝ ਕਹਿ ਨਹੀਂ ਸਕਦੇ ਜੀ।
ਹਾਂ, ਇੱਧਰਲੇ ਬੈਠ ਗਿਆ।
ਜਿਉਣ ਸਿੰਘ ਵਾਲੇ ਜਦੋਂ ਬਠਿੰਡੇ ਤੋਂ ਇੱਧਰ ਨੂੰ
ਡਿੱਗੀ ਤਾਂ ਹੀ ਹਨਾ।
ਜੀਵਨ ਸਿੰਘ ਵਾਲੇ ਕੋਟ ਸ਼ਮੀਰ ਦੇ ਸੰਨ ਚ
ਲੋਟ ਨਹੀਂ ਦਿਖਾਦੀ, ਲੋਟ ਨਹੀਂ ਦਿਖਾਦੀ।
ਕੋਟ ਸ਼ਮੀਰ ਦੇ ਸੰਨ ਚ, ਗੰਦਾ ਨਾਲ ਵਾਲੇ ਦਾ ਕੋਟ ਸ਼ਮੀਰ ਦੇ ਸੰਨ ਚ
ਡਿੱਗੀ ਤਾਂ ਸਿੱਧੀ ਸਿੱਧੀ ਉੱਧਰ ਕੇ ਡਿੱਗੀ ਆ ਸਿੱਧੀ ਵੀਰੇ, ਐ ਉੱਤਰ ਕੇ ਮੰਨ ਕੇ ਤੈਨੂੰ ਉਧਰ ਦੇਖ ਲਾ, ਉਹ ਐਂਗਲ ਐ ਟੁੱਟ ਕੇ ਸਿੱਧੀ ਇੱਧਰ ਡਿੱਗੀ ਐ।
ਉੱਥੇ
ਬੱਸ ਥੱਲੇ ਨੂੰ ਜਾਈ ਜਾਂਦੀ ਹੈ ਹਨਾ ਪਾਣੀ 'ਚ। ਇਕੱਠ ਬਾਹਲਾ ਨਜਾਇਜ਼ ਹੋ ਗਿਆ ਬੰਦੇ ਹੁਣ ਹੈ ਆਮ ਹੀ ਆ ਤਾਂ ਵਿਚਾਰੇ ਬੰਦੇ, ਹੋਰ ਉਹ ਤਾਂ ਕਿਹੜਾ ਉਹ ਆ।
ਜਿਹੜੇ ਵਿੱਚ ਵੜਦੇ ਆਮ ਪਬਲਿਕ ਹੀ ਉਹ ਜਿਹੜੇ ਵਿੱਚ ਵੜਦੇ।
ਦੋ ਤਾਂ ਭਈਏ ਸੀ ਵਿਚਾਰੇ ਪਰਦੇਸੀ, ਦੋ ਤਾਂ ਭਈਏ ਪਹਿਲਾਂ ਭਈਏ ਕੱਢਿਆ, ਉਹ ਮੂਧੇ ਪਏ ਸੀ ਉੱਤੇ।
ਚੱਲ ਭਈਏ ਬੰਦੇ ਨੂੰ ਵੀ ਯਾਰ। ਮਰੇ ਸੀ ਉਹ?
ਹਾਂ, ਮੂਧੇ ਪਏ ਭਈਏ ਸੀਗੇ।
ਚੱਲ ਹੈ ਤਾਂ ਬੰਦੇ ਯਾਰ ਕੋਈ ਨਹੀਂ।
ਅੱਛਾ, ਉਹੀ ਹੈ।
ਉਹ ਮੂਧੇ ਪਾਉਣਾ, ਮੂੰਹ 'ਚ ਪਾਣੀ ਪੈ ਗਿਆ ਯਾਰ, ਮੂਧੇ ਪਾ ਕੇ ਪਾਣੀ ਕੱਢਿਆ ਉਹਨਾਂ ਦਾ।